ਪਿੰਡ ਮੁਸਤਫਾਬਾਦ ਦੇ 3 ਸਾਲ ਦੇ ਇੱਕ ਬੱਚੇ ਦਾ ਇੱਕ choclate ਖਾਣ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਬੱਚੇ ਦਾਦਾ ਸਵਰਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਦੁਕਾਨ ਤੋਂ choclate ਲੈ ਕੇ ਆਇਆ, ਜਿਸ ਨੂੰ ਉਹ ਖਾਣ ਤੋਂ ਬਾਅਦ ਨੀਲਾ ਹੋਣ ਲੱਗਿਆ, ਜਿਸ ਨੂੰ ਕਿ ਤੁਰੰਤ ਹਸਪੀਟਲ ਲੈ ਗਏ ਤੇ ਜਿੱਥੇ ਕਿ ਡਾਕਟਰਾਂ ਨੇ ਬੱਚੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਬੱਚੇ ਦਾ ਪੋਸਟਮਾਰਟਮ ਕਰਵਾਇਆ ਗਿਆ ਹੈ ਤਾਂ ਜੋ ਪਤਾ ਲੱਗ ਸਕੇ ਕਿ ਇਸ choclate ਵਿੱਚ ਕੋਈ ਜ਼ਹਿਰ ਵਰਗੀ ਕੋਈ ਚੀਜ਼ ਤਾਂ ਨਹੀਂ ਹੈ।
ਦਾ ਪੋਤਾ ਫਤਿਹ ਸਿੰਘ ਦੁਕਾਨ ਤੋਂ choclate ਲੈਣ ਗਿਆ। choclate ਲਿਆਉਣ ਤੋਂ ਬਾਅਦ ਘਰ ਲਿਆ ਕੇ ਖਾਧੀ ਹੈ। ਖਾਣ ਤੋਂ ਬਾਅਦ ਉਹ ਨੀਲਾ ਹੋਣ ਲੱਗਿਆ, ਸਾਹ ਘਟਣ ਲੱਗਿਆ ਅਤੇ ਅਸੀਂ ਸਾਰੇ ਫਤਿਹਗੜ੍ਹ ਸਾਹਿਬ ਲੈ ਕੇ ਆਏ ਅਤੇ ਫਤਿਹਗੜ੍ਹ ਸਾਹਿਬ ਔਨ the spot ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਅਸੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪੋਤਾ ਉਹ ਤਾਂ ਹੁਣ ਨਹੀਂ ਦੁਨੀਆ ਤੋਂ ਆਉਣਾ, ਲੇਕਿਨ ਹੋਰ ਜਿਹੜੇ ਮਾਤਾ ਪਿਤਾ ਨੇ ਉਹ ਅਵੇਅਰ ਹੋਣ ਵੀ ਜਿਹੜੀਆਂ ਦੋ ਨੰਬਰ ਦੀਆਂ ਚੀਜ਼ਾਂ ਜਾਂ ਜਿਹੜੀਆਂ ਕੰਪਨੀ ਤੋਂ ਬਿਨਾਂ ਦੀਆਂ ਚੀਜ਼ਾਂ ਵੀ ਉਹ ਨਾ ਖਾਧੀਆਂ ਜਾਣ, ਤਾਂ ਕਿ ਆਪਣੇ ਜਿਹੜੇ ਬੱਚੇ ਨੇ ਉਹ ਸੁਰੱਖਿਅਤ।
ਹੁਣ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ?
ਹੁਣ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ ਵੀ ਤਾਂ ਕਿ ਕੋਈ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ, ਕੋਈ ਪਤਾ ਲੱਗ ਸਕੇ ਵੀ ਬਾਕੀ ਇਸ ਖਾਣ ਨਾਲ ਹੀ ਹੋਇਆ, ਵੀ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ। ਇਸ ਕਰਕੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ। ਦਾ ਪੋਤਾ ਫਤਿਹ ਸਿੰਘ ਦੁਕਾਨ ਤੋਂ choclate ਲੈਣ ਗਿਆ। choclate ਲਿਆਉਣ ਤੋਂ ਬਾਅਦ ਘਰ ਲਿਆ ਕੇ ਖਾਧੀ ਹੈ। ਖਾਣ ਤੋਂ ਬਾਅਦ ਉਹ ਨੀਲਾ ਹੋਣ ਲੱਗਿਆ, ਸਾਹ ਘਟਣ ਲੱਗਿਆ ਅਤੇ ਅਸੀਂ ਸਾਰੇ ਫਤਿਹਗੜ੍ਹ ਸਾਹਿਬ ਲੈ ਕੇ ਆਏ ਅਤੇ ਫਤਿਹਗੜ੍ਹ ਸਾਹਿਬ ਔਨ the spot ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਅਸੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪੋਤਾ ਉਹ ਤਾਂ ਹੁਣ ਨਹੀਂ ਦੁਨੀਆ ਤੋਂ ਆਉਣਾ, ਲੇਕਿਨ ਹੋਰ ਜਿਹੜੇ ਮਾਤਾ ਪਿਤਾ ਨੇ ਉਹ ਅਵੇਅਰ ਹੋਣ ਵੀ ਜਿਹੜੀਆਂ ਦੋ ਨੰਬਰ ਦੀਆਂ ਚੀਜ਼ਾਂ ਜਾਂ ਜਿਹੜੀਆਂ ਕੰਪਨੀ ਤੋਂ ਬਿਨਾਂ ਦੀਆਂ ਚੀਜ਼ਾਂ ਵੀ ਉਹ ਨਾ ਖਾਧੀਆਂ ਜਾਣ, ਤਾਂ ਕਿ ਆਪਣੇ ਜਿਹੜੇ ਬੱਚੇ ਨੇ ਉਹ ਸੁਰੱਖਿਅਤ।
ਹੁਣ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ?
ਹੁਣ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ ਵੀ ਤਾਂ ਕਿ ਕੋਈ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ, ਕੋਈ ਪਤਾ ਲੱਗ ਸਕੇ ਵੀ ਬਾਕੀ ਇਸ ਖਾਣ ਨਾਲ ਹੀ ਹੋਇਆ, ਵੀ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ। ਇਸ ਕਰਕੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ। ਦਾ ਪੋਤਾ ਫਤਿਹ ਸਿੰਘ ਦੁਕਾਨ ਤੋਂ choclate ਲੈਣ ਗਿਆ। choclate ਲਿਆਉਣ ਤੋਂ ਬਾਅਦ ਘਰ ਲਿਆ ਕੇ ਖਾਧੀ ਹੈ। ਖਾਣ ਤੋਂ ਬਾਅਦ ਉਹ ਨੀਲਾ ਹੋਣ ਲੱਗਿਆ, ਸਾਹ ਘਟਣ ਲੱਗਿਆ ਅਤੇ ਅਸੀਂ ਸਾਰੇ ਫਤਿਹਗੜ੍ਹ ਸਾਹਿਬ ਲੈ ਕੇ ਆਏ ਅਤੇ ਫਤਿਹਗੜ੍ਹ ਸਾਹਿਬ ਔਨ the spot ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਅਸੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪੁੱਤ ਆ ਉਹ ਤਾਂ ਹੁਣ ਨਹੀਂ ਦੁਨੀਆ ਤੋਂ ਆਉਣਾ, ਲੇਕਿਨ ਹੋਰ ਜਿਹੜੇ ਮਾਤਾ ਪਿਤਾ ਨੇ ਉਹ ਅਵੇਅਰ ਹੋਣ ਵੀ ਜਿਹੜੀਆਂ ਦੋ ਨੰਬਰ ਦੀਆਂ ਚੀਜ਼ਾਂ ਜਾਂ ਜਿਹੜੀਆਂ ਕੰਪਨੀ ਤੋਂ ਬਿਨਾਂ ਦੀਆਂ ਚੀਜ਼ਾਂ ਵੀ ਉਹ ਨਾ ਖਾਧੀਆਂ ਜਾਣ, ਤਾਂ ਕਿ ਆਪਣੇ ਜਿਹੜੇ ਬੱਚੇ ਨੇ ਉਹ ਸੁਰੱਖਿਅਤ।
ਹੁਣ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ?
ਹੁਣ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ ਵੀ ਤਾਂ ਕਿ ਕੋਈ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ, ਕੋਈ ਪਤਾ ਲੱਗ ਸਕੇ ਵੀ ਬਾਕੀ ਇਸ ਖਾਣ ਨਾਲ ਹੀ ਹੋਇਆ, ਵੀ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ। ਇਸ ਕਰਕੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ।